ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਤਾਜ਼ੀਆਂ ਸੂਈਆਂ ਤੇ ਇੱਕ ਗੱਬਣ ਤੋਕੜ ਆ ਤੇ ਇੱਕ ਦਿਨ ਇੱਕ ਥੋੜੇ ਜਿਹੇ ਦਿਨ ਲੈਂਦੀ ਹੈਗੀ।
ਉਹਨੂੰ ਕਹੀ ਉਹਨੂੰ ਚੱਲ ਗਈ, ਉਹ ਤਾਂ ਗਈ, ਆ ਜਾ।
ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਕਿਵੇਂ ਚੱਲਦਾ ਜੀ ਕੰਮ ਕਾਰ?
ਪੂਰਾ ਵਧੀਆ ਜੀ, ਪੂਰਾ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਬਲਜੀਤ ਸਿੰਘ ਤੇ ਪਿੰਡ ਖੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਆ। ਠੀਕ ਆ ਜੀ। ਨੇੜੇ ਕਿਹੜਾ ਪਿੰਡ ਰਹਿ ਜਾਂਦਾ ਜੀ?
ਨੇੜੇ ਨਿਹਾਲੇ ਵਾਲਾ ਵੀ ਰਹਿ ਜਾਂਦਾ, ਇੱਧਰ ਚੱਕਰ ਬੌਡੇ ਮੀਨੀਆਂ ਸਾਰੇ ਨੇੜੇ ਨੇੜੇ ਹੀ ਆ।
ਠੀਕ ਆ। ਠੀਕ ਆ। ਤੇ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਅਠਾਸੀ ਸੱਤ ਉਨੱਤੀ ਛਿਆਲੀ ਚਾਰ ਛੱਤੀ।
ਠੀਕ ਆ ਬਾਈ। ਤੇ ਇੱਧਰੋਂ ਸ਼ੁਰੂ ਕਰੀਏ ਬਾਈ।
ਹਾਂਜੀ ਹਾਂਜੀ, ਇੱਧਰ ਹੀ ਕਰ ਲਾ।
ਜਿਹੜੀ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਏ ਸੂਈ ਆ ਬਾਈ।
ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਜੀ ਛੇ ਸੱਤ ਕੁ ਦਿਨ ਹੋਇਆ ਸੂਈ ਨੂੰ।
ਛੇ ਸੱਤ ਦਿਨ ਹੋਈ ਆ। ਬੱਚਾ ਕੀ ਦਿੱਤਾ ਵੀਰੇ?
ਬੱਸਾ ਜੀ।
ਬੱਚਾ ਵੱਸਾ ਦਿੱਤਾ।
ਹਾਂਜੀ
ਛੇ ਸੱਤ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਕਿੰਨਾ ਕੁ ਮਤਲਬ ਕਿ ਰੈਡੀ ਆ ਦੁੱਧ?
ਇਹ ਜੀ ਪੱਚੀ ਕਿਲੋ ਦੁੱਧ ਸੀਗਾ, ਇਹਨੇ ਥੋੜਾ ਜਿਹਾ ਜੀ ਨਹੀਂ ਲਾਇਆ, ਹੁਣ ਵੀਹ ਕਿਲੋ ਦੁੱਧ ਕੰਡੇ ਵਾਲਾ
ਵੀਹ ਕਿਲੋ ਦੁੱਧ ਕੰਡੇ ਵਾਲਾ ਹਾਜ਼ਰ ਆ।
ਹਾਜ਼ਰ ਆ ਜੀ, ਭਾਵੇਂ ਦੋ ਟਾਈਮ ਚੋਲੇ ਅਗਲਾ।
ਠੀਕ ਆ। ਕੱਦ ਵੇਟ ਫੁੱਲ ਆ ਹਨਾ?
ਹਾਂਜੀ ਜੀ, ਕੱਦ ਬੈੱਡ ਫੁੱਲ ਆ, ਠੰਡੀ ਸੀਲ ਬਥੇਰੀ ਆ ਜੀ।
ਇਹ ਆਪਣੀ ਪੰਜਾਬ ਵਾਲੀ ਜਰਸੀ ਆ ਜਾਂਦੀ।
ਪੰਜਾਬ ਵਾਲੀ ਜਰਸੀ ਆ, ਹਾਂਜੀ
ਠੀਕ ਆ। ਥਣ ਬੜਾ ਕਮਾਲ ਦਾ ਲੱਗਿਆ ਹਨਾ?
ਹਾਂਜੀ ਹਾਂਜੀ।
ਲੈਡਰ ਚੈੱਕ ਕਰ ਲਓ, ਬੜਾ ਕਮਾਲ ਦਾ। ਥੋੜਾ ਕੈਮਰੇ ਜ਼ਰੂਰ ਚੱਕਦੀ ਆ ਕਿ ਨਾੜਾਂ ਨੂੜਾਂ ਫੁੱਲ ਬਰੀਕੀ ਜਾਂ ਚਾਰੇ ਥਣ ਨਿਖੜਵੇਂ ਤੇ ਪੂਰੇ ਵਿੱਥੀ ਚ। ਠੰਡੀ ਸੀਲ ਬਾਈ ਕਿਵੇਂ ਆ?
ਪੂਰੀ ਪੂਰੀ ਇੱਕ ਨੰਬਰ ਜੀ, ਇੱਕ ਨੰਬਰ।
ਠੀਕ ਆ। ਠੰਡੀ ਸੀਲ ਬਾਈ ਕਹਿੰਦਾ ਇੱਕ ਨੰਬਰ ਆ ਗਈ।
ਹਾਂਜੀ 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 ਹਾਂਜੀ।
ਥੋੜਾ ਜਿਹਾ ਕੈਮਰੇ ਤੋਂ ਜ਼ਰੂਰ, ਹਾਂ ਕੈਮਰੇ ਤੋਂ ਜ਼ਰੂਰ ਚੱਕਦੀ ਆ ਥੋੜਾ ਜਿਹਾ।
ਕੈਮਰੇ ਤੋਂ ਡਰਦੀ ਹੈ ਥੋੜੀ ਜੀ।
ਆਪਾਂ ਇਧਰਲੇ ਪਾਸੇ ਵੀ ਦਿਖਾ ਦਿੰਦੇ ਆ, ਨਾੜਾਂ ਨੂੜਾਂ ਫੁੱਲ ਬਰੀਕੀ ਚ ਆ।
ਹਾਂਜੀ ਹਾਂਜੀ।
ਫੁੱਲ ਆਰਡਰ ਕਮਾਲ ਦਾ। ਹੁਣ ਮਤਲਬ ਕਿ ਕੰਡੇ ਵਾਲਾ ਇਸ ਟਾਈਮ ਵੀਹ ਲੀਟਰ ਰੈਡੀ ਆ।
ਵੀਹ ਲੀਟਰ ਹਾਲੇ ਭਾਈ ਦੋ ਟਾਈਮ ਅਗਲਾ ਚੋਲੇ।
ਠੀਕ ਆ। ਭਾਵੇਂ ਅਗਲਾ ਦੋ ਡੰਗ ਭਾਵੇਂ ਤਿੰਨ ਡੰਗ ਅਗਲਾ ਚਵਾਈ ਕਰ ਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਫੇਰ ਲੈ ਕੇ ਜਾਵੇ। ਧਾਰ ਧੂਰ ਕਿਵੇਂ ਆ ਬਾਈ?
ਮੈਂ ਕਹਿੰਦਾ ਇੱਕ ਨੰਬਰ ਗੰਨੇ ਵਰਗੀ।
ਠੀਕ ਆ। ਗੰਨੇ ਵਰਗੀ ਧਾਰ ਆ।
ਹਾਂਜੀ।
ਬਾਕੀ ਦੁੱਧ ਤਾਂ ਚੰਗਾ ਪਾ ਦੂ, ਉਮੀਦ ਆ ਹਨਾ?
ਮੈਂ ਕਹਿੰਦਾ ਜੀ ਵਧੂਗੀ ਦੁੱਧ ਤਾਂ ਜੀ, ਜੋ ਜੀ ਲਾ ਲਿਆ ਪਸ਼ੂ ਨੇ।
ਹਾਂ ਦੁੱਧ ਵਧੂਗੀ, ਪਾ ਦੂਗੀ ਪੱਚੀ ਲੀਟਰਾਂ ਕੋ।
ਹਾਂਜੀ ਹਾਂਜੀ। ਆਰਾਮ ਨਾਲ ਜੀ, ਆਰਾਮ ਨਾਲ ਖੁੱਲਾ।
ਠੀਕ ਆ।
ਹਾਂਜੀ
ਕੱਦ ਵੈਡ ਵਾਲੀ ਵੈੜ ਆ, ਕੋਈ ਇਹ ਨਹੀਂ ਵੀ ਛੋਟੀ ਜੀ ਹਨਾ। ਕੱਦ ਮਲਾ ਹੋਊ ਸਾਢੇ ਪੰਜ ਫੁੱਟ ਪੰਜ ਫੁੱਟ ਕੱਦ
ਹਾਂਜੀ ਹਾਂਜੀ। ਆਹ ਦੇਖ ਲਓ ਜੀ, ਹੁਣ ਛੇ ਫੁੱਟ ਕੱਦ ਹੈਗਾ, ਪੂਰੇ ਬਰਾਬਰ ਆਉਂਦੀ ਹੈ ਕਿ ਥੋੜਾ ਹੀ ਹੋਣੀ ਰੇ।
ਲੈ ਬਰਾਬਰ ਆਉਂਦੀ ਆ। ਸਹੀ ਗੱਲ ਆ ਬਾਈ ਦੀ। ਬਾਈ ਖੋਲ ਦੋ, ਤੋੜ ਦੋ ਮੜੀ ਜੀ। ਫੇਸ ਫੂਸ ਚੈੱਕ ਕਰ ਲਓ, ਕਰਮ ਵਾਲੀ ਦਾ ਬੜਾ ਪਿਆਰਾ ਫੇਸ ਆ। ਥਣ ਥਣ ਬਹੁਤ ਚੰਗਾ ਥਣਾ, ਨਿਖੜਮਾ ਥਣਾ, ਚਾਰੇ ਥਣ ਮੁੱਠੀ ਵਾਲੇ ਥਣ। ਕੋਈ ਬਾਈ ਪੂਰ ਸਰ ਲੈਣੀ ਬਾਈ ਕਹਿੰਦਾ ਜਮਾ ਇੱਕ ਨੰਬਰ ਧਾਰ ਆ, ਗੰਨੇ ਵਰਗੀ ਕਰਮ ਵਾਲੀ ਦੀ ਧਾਰ ਆ।
ਨਾ ਨਾ, ਜਮੇ ਨਹੀਂ ਜੀ ਜਮ।
ਥਣ ਮੇਨ ਗੱਲ ਆ, ਮੱਝਾਂ ਵਰਗਾ ਥਣ ਲੱਗਾ ਵਾ ਹਨਾ।
ਹਾਂਜੀ ਹਾਂਜੀ ਹਾਂਜੀ
ਫੈਟ ਫੂਟ ਵੀ ਬਹੁਤ ਚੰਗੀ ਆਉਂਦੀ ਆ ਕਰਮ ਵਾਲਿਆਂ ਦੀ।
ਲੈ ਤੋਰਾ ਚੈੱਕ ਕਰ ਲਓ, ਇੱਕ ਨੰਬਰ ਕਰਮ ਵਾਲੀ ਦਾ ਤੋਰਾ ਗਾ, ਥੋੜਾ ਜੱਕਦੀ ਜ਼ਰੂਰ ਆ ਕੈਮਰੇ ਤੋਂ। ਠੰਡੀ ਸੀਲ ਵੀ ਬਾਈ ਕਹਿੰਦਾ ਫੁੱਲ ਆ। ਬਾਈ ਕੀ ਮੁੱਲ ਆ ਫਿਰ ਜਾਇਜ਼?
ਮੁੱਲ ਯਾਰ ਪਚਾਸੀ ਹਜ਼ਾਰ ਕਰਦੇ ਆ, ਮਾਨਤਾਨ ਫੁੱਲ ਕਰ ਦਿਆਂਗੇ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਬਾਈ ਕਹਿੰਦਾ ਮੁੱਲ ਪਚਾਸੀ ਹਜ਼ਾਰ ਰੁਪਇਆ ਕਰਦੇ ਆ, ਬਾਕੀ ਮਾਨਤਾਨ ਕਰ ਦਾਂਗੇ। ਤੜਕੇ ਸਵੇਰੇ ਦੀ ਬਾਈ ਦੀ ਚੋਈ ਵੀ ਕਰਕੇ ਬਾਈ ਢਿੱਲਾਂ ਦਿਖਾਉਂਦੇ ਆ, ਚੋਈ ਵੀ ਆ।
ਢਿੱਲਾ ਦਿਖਾਉਂਦੇ ਆ। ਹਾਂਜੀ ਹਾਂਜੀ ਹਾਂਜੀ।
ਹਾਂ, ਬਾਈ ਕਹਿੰਦਾ ਸਵੇਰ ਦੀ ਚੋਈ ਆ, ਬਾਕੀ ਥੋੜੀਆਂ ਢਿੱਲਾਂ ਦਿਖਾਉਂਦੀ ਹੈਗੀ, ਸ਼ਾਮ ਤੱਕ ਤਾਂ ਬਹੁਤ ਚੰਗਾ ਤਿਆਰ ਕਰਦੀ ਆ।
ਮੈਂ ਕਹਿੰਦਾ ਯਾਰ ਤੁਰਿਆ ਨਹੀਂ ਜਾਂਦਾ, ਬੈਠਾ ਨਹੀਂ ਜਾਂਦਾ ਬੈਠ ਤੋਂ।
ਠੀਕ ਆ। ਲੈ ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ ਅੱਡਰ ਤੇ ਨਾੜਾਂ ਜਿਹੜੀਆਂ ਫੁੱਲ ਕਮਾਲ ਦੀਆਂ, ਦੁੱਧ ਵਾਲੀ ਨਾੜ ਚੈੱਕ ਕਰ ਲਓ, ਬੜੀ ਚੰਗੀ ਆ ਕਰਮ ਵਾਲੀ ਦੇ।
ਹਾਂਜੀ ਹਾਂਜੀ।
ਮੁੱਲ ਵੀ ਜਾਇਜ਼ ਆ, ਮੌਕੇ ਤੇ ਮਾਨਤਾਨ ਹੋ ਜੂ ਬਾਈ।
ਫੁੱਲ ਕਰਾਂਗੇ ਜੀ, ਫੁੱਲ ਆਏਗਾ ਇਹਦਾ ਮਾਨ ਤਾਨ ਕਰਾਂਗੇ।
ਠੀਕ ਆ ਬਾਈ। ਅੱਗੇ ਬਾਈ ਦੋ ਨੰਬਰ, ਇਹ ਕਿਹੜਾ ਸੂਆ ਸੂਈ ਵੀ ਆ?
ਹਾਂਜੀ। ਇਹ ਵੀ ਦੂਜੇ ਸੂਏ ਆ ਬਾਈ,
ਦੂਜਾ ਸੂਆ ਸੂਈ ਵੀ ਆ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਪੰਦਰਾਂ ਦਿਨ ਹੋ ਗਏ ਹੋਣਗੇ ਸੂਏ ਨੂੰ।
ਅੱਜ ਪੰਦਰਾਂ ਦਿਨ ਸੂਈ ਨੂੰ ਹੋ ਗਏ। ਬੱਚਾ ਕੀ ਦਿੱਤਾ ਬਾਈ ਇਹਨੇ?
ਬੱਸਾ ਅਜੇ ਦੇ ਮਗਰ ਵੀ।
ਠੀਕ ਆ, ਬੱਚਾ ਇਹਦੇ ਮਗਰ ਵੀ ਬੱਸਾ ਹੈਗਾ। ਬੱਚੇ ਚੰਗੇ ਪਾਉਂਦੀ ਆ ਹਨਾ, ਕੱਦ ਕੁੱਦ ਬਹੁਤ ਆ ਬੱਚੇ ਦਾ।
ਹਾਂਜੀ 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 ਹਾਂਜੀ। ਕੱਦ ਫੁੱਲ ਪੂਰਾ। ਹਾਂਜੀ।
ਠੀਕ ਆ,
ਸੀਲ ਠੰਡੀ ਫੁੱਲ ਆ ਜੀ, ਇਹ ਵੀ ਜਮਾ।
ਠੀਕ ਆ। ਕਿੰਨਾ ਕੁ ਦੁੱਧ ਆਈ ਇਹਦੇ ਥੱਲੇ?
ਇਸ ਵੇਲੇ ਸੋਲਾਂ ਕਿਲੋ ਦੁੱਧ ਤਿਆਰ ਆ ਕੰਡੇ ਵਾਲਾ।
ਸੋਲਾਂ ਲੀਟਰ ਕੰਡੇ ਵਾਲਾ ਦੁੱਧ ਤਿਆਰ ਆ, ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੈ।
ਹਾਂਜੀ, ਦੋ ਟਾਈਮ ਚੋਲੇ। ਹਾਂਜੀ ਹਾਂਜੀ।
ਠੀਕ ਆ, ਅੱਡਰ ਚੈੱਕ ਕਰਵਾ ਦੇਣਾ ਬਾਈ। ਨਾੜਾਂ ਬਹੁਤ ਕਮਾਲ ਦੀਆਂ ਯਾਰ, ਤੁੰਨੀ ਪਈਆਂ ਨਾੜਾਂ ਨਾਲ ਹਨਾ।
ਪੂਰਾ। ਹਾਂਜੀ ਹਾਂਜੀ। ਹੱਥ ਤੇ ਤੋਂ ਵੀ ਬੈਠਾ ਨਹੀਂ ਜਾਂਦਾ ਜੀ।
ਠੀਕ ਆ, ਜਿਵੇਂ ਆਪਾਂ ਕਹਦੀਏ ਇੱਕ ਤਰ੍ਹਾਂ ਦਾ ਕੱਪੜੇ ਸਿਉਣ ਮਾਰੀ ਹੋਵੇ ਨਾ, ਉਸ ਤਰ੍ਹਾਂ ਮਤਲਬ ਕਿ ਨਾੜਾ ਚੈੱਕ ਕਰ ਲਓ, ਬੜੀ ਕਮਾਲ ਦੀ ਘੁੰਮੀ ਪਈ ਆ ਨਾੜਾਂ ਦਾ ਹਨਾ, ਭਰੀ ਪਈ ਆ ਜਮਾ ਗੁੰਦੀ ਪਈ ਆ।
ਹਾਂਜੀ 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 ਹਾਂਜੀ। ਸੀਲ ਠੰਡੀ ਫੁੱਲ ਆ ਜੀ।
ਠੀਕ ਆ। ਤੇ ਹੁਣ ਇਹਦੇ ਥੱਲੇ ਮਤਲਬ ਐਸਟੀਮੇਟ ਜਾਂ ਕਿੰਨਾ ਦੁੱਧ ਰੈਡੀ ਹੈ ਜੀ ਕੰਡੇ ਵਾਲਾ?
ਹਾਂਜੀ ਹਾਂਜੀ। ਹੁਣ ਜੀ ਸੋਲਾਂ ਕਿਲੋ ਦੁੱਧ ਕੰਡੇ ਵਾਲਾ ਜੀ।
ਠੀਕ ਆ, ਸੋਲਾਂ ਕਿਲੋ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਰੈਡੀ ਆ।
ਹਾਂਜੀ।
ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ ਆ, ਬਹੁਤ ਕਮਾਲ ਦਾ ਥਣ ਆ, ਬਣਦੀ ਇਹ ਵੀ ਬਹੁਤ ਹੋਣਾ ਸਾਹਿਬ।
ਮੈਂ ਕਹਿੰਦਾ ਜੀ ਹੱਥ ਨੇ ਤੋਂ ਬੈਠਾ ਹੀ ਨਹੀਂ ਜਾਂਦਾ ਇਹ ਤੋਂ ਵੀ।
ਠੀਕ ਆ, ਬਾਕੀ ਕੱਦ ਵੱਡ ਵਾਲੀ ਵੈੜ ਇਹ ਵੀ ਕੋਈ ਛੋਟੀ ਜਿਹੀ ਨਹੀਂ ਹਨਾ, ਬਰੀਕੀ ਜਿਹੀ ਵੈੜ ਹੈਗੀ, ਚਮਕ ਵੈੜ ਤੇ ਜੇ ਆਪਾਂ ਕਹੀਏ ਤਾਂ ਫੁੱਲ ਹੈਗੀ।
ਹਾਂਜੀ ਹਾਂਜੀ ਹਾਂਜੀ। ਫੁੱਲ ਆ ਜੀ, ਫੁੱਲ ਆ। ਹਾਂਜੀ।
ਤੇ ਬਾਈ ਖੋਲ ਦੋ, ਤੋੜ ਦੋ ਇਹਨੂੰ ਵੀ।
ਹੂੰ
ਫੇਸ ਕੁਆਲਿਟੀ ਚੈੱਕ ਕਰ ਲਓ, ਛੋਟਾ ਛੋਟਾ ਕਰਨਾ ਫੇਸ ਫੂਸ ਕਰਮ ਵਾਲੀ ਦਾ ਬਹੁਤ ਪਿਆਰਾ ਹੈਗਾ। ਕੱਦ ਵੱਡ ਵਾਲੀ ਵੈੜ ਆ, ਚੰਗਾ ਦੁੱਧ ਪਾ ਦੂਗੀ ਕਰਮ ਵਾਲੀ।
ਹੂੰ।
ਤੋਰਾ ਦਿਖਾ ਦੇ ਬਾਈ, ਲੈ ਤੋਰਾ ਤਾਰਾ ਚੈੱਕ ਕਰ ਲਓ, ਫੁੱਲ ਵੱਡੀ ਵੈੜ ਆ। ਲੈ ਅੱਡਰ ਅੱਡਰ ਕਮਾਲ ਦਾ ਅੱਡਰ, ਨਾੜਾਂ ਤੁੰਨੀ ਪਈ ਆ ਨਾੜਾਂ ਨਾਲ, ਜਿਹਨੂੰ ਆਪਾਂ ਕਹਦੇ ਕਮਾਲ ਦਾ ਅੱਡਰ, ਸ਼ਾਮ ਤੱਕ ਬਹੁਤ ਚੰਗਾ ਤਿਆਰ ਕਰਦੀ ਆ। ਬਾਈ ਕਹਿੰਦਾ ਬਾਈ ਕੀ ਮੁੱਲ ਆ ਫਿਰ ਜਾਇਜ਼ ਜ਼ਿਆਦਾ?
ਮੁੱਲ ਪੈਂਹਠ ਹਜ਼ਾਰ, ਸੱਠ ਹਜ਼ਾਰ ਦੀ ਬੇੜ ਛੱਡ ਦਿਆਂਗੇ।
ਲੈ ਜਮਾ ਜਾਇਜ਼ ਮੁੱਲ ਆ ਬਾਈ ਦਾ। ਬਾਈ ਕਹਿੰਦਾ ਮੁੱਲ ਪੈਂਹਠ ਹਜ਼ਾਰ ਆ ਹਨਾ, ਸੱਠ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ।
ਹਾਂਜੀ ਹਾਂਜੀ।
ਲੈ ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ। ਲੈ ਹਾਂ ਬਾਈ, ਕੁਛ ਨਹੀਂ ਕਹਿੰਦੀ ਕਰਮ ਵਾਲੀ, ਬਹੁਤ ਠੰਡੀ ਸੀਲ ਆ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲੇ ਯਾਰ। ਹਾਂਜੀ ਹਾਂਜੀ ਹਾਂਜੀ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ ਬਾਈ।
ਮਾਨ ਤਾਨ ਕਰਾਂਗੇ ਜੀ ਫੁੱਲ। ਹਾਂਜੀ।
ਠੀਕ ਆ ਬਾਈ। ਅੱਗੇ ਬਾਈ ਤਿੰਨ ਨੰਬਰ,
ਇਹ ਤੋਕੜ ਗੱਬਣ ਆ ਬਾਈ, ਇਹ ਵੀ ਪੰਜਾਬ ਵਾਲੀ ਜਰਸੀ ਆ।
ਇਹ ਵੀ ਜਰਸੀ ਆ ਗਈ ਹੈ ਨਾ।
ਹਾਂਜੀ।
ਹੂੰ, ਫੇਸ ਚੈੱਕ ਕਰਾ ਭਰਾਵਾਂ ਦਾ, ਫੇਸ ਬਹੁਤ ਪਿਆਰਾ ਕਰਮ ਵਾਲੀ ਦਾ, ਬੋਦੀ ਵਾਦੀ ਚੈੱਕ ਕਰ ਲਓ, ਬੜੀ ਕਮਾਲ ਦੀ ਆ। ਤੇ ਕੀ ਰਿਕਾਰਡ ਆ ਬਾਈ ਦੁੱਧ ਦਾ ਇਹਦਾ?
ਇਹਦਾ ਵੀ ਅੱਠ ਕਿਲੋ ਦੁੱਧ ਤਿਆਰ ਆ ਹੁਣ ਇਸ ਵਕਤ ਕੰਡੇ ਵਾਲਾ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ।
ਠੀਕ ਆ, ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ, ਜੇ ਕੋਈ ਤਸੱਲੀ ਕਰਨੀ ਚਾਹੁੰਦਾ ਹੋਵੇ।
ਮੈਂ ਕਹਿੰਦਾ ਜੀ ਆਪਦਾ ਡਾਕਟਰ ਨਾਲ ਲੈ ਕੇ ਆਵੇ।
ਠੀਕ ਆ, ਬਾਈ ਕਹਿੰਦਾ ਆਪਦਾ ਡਾਕਟਰ ਨਾਲ ਲੈ ਕੇ ਆਵੇ, ਤੇ ਹੁਣ ਮਤਲਬ ਕਿ ਕਿੰਨਾ ਕੁ ਦੁੱਧ ਇਸ ਟਾਈਮ ਕੰਡੇ ਵਾਲਾ ਤਿਆਰ?
ਹਾਂਜੀ। ਅੱਠ ਕਿਲੋ ਦੁੱਧ ਕੰਡੇ ਵਾਲਾ ਤਿਆਰ ਆ।
ਅੱਠ ਕਿਲੋ ਦੁੱਧ ਕੰਡੇ ਵਾਲਾ ਤਿਆਰ ਆ, ਭਾਵੇਂ ਕੋਈ ਦੋ ਡੰਗ ਚਵਾਈ ਕਰ ਲੇ।
ਦੋ ਡੰਗ ਭਲਾ ਦੀ ਚੌਕੇ ਜਾਵੇ, ਚੈੱਕ ਪਾਸ ਮੇਰੀ ਕਰਾਈ ਵੀ ਆ, ਆਪਦਾ ਡਾਕਟਰ ਭਲਾ ਦੇ ਨਾਲ ਲੈ ਕੇ ਆਵੇ।
ਠੀਕ ਆ, ਠੀਕ ਆ ਬਾਈ।
ਹਾਂਜੀ ਹਾਂਜੀ।
ਥਣ ਇਹਦਾ ਵੀ ਚੈੱਕ ਕਰ ਲਓ, ਮੁੱਠੀ ਵਾਲਾ ਥਣਾ। ਧਾਰ ਧੂਰ ਕਿਵੇਂ ਆ ਬਾਈ?
ਮੈਂ ਕਹਿੰਦਾ ਗੰਨੇ ਵਰਗੇ, ਹੁਣ ਤਾਂ ਚੋਈਆਂ ਹੋਈਆਂ ਡਾਕਟਰ, ਤੈਨੂੰ ਪਤਾ ਹੀ ਆ।
ਹਾਂ ਬਾਈ, ਚੋਈਆਂ ਮੈਂ ਥਣ ਚੈੱਕ ਕਰ ਲਓ, ਕਮਾਲ ਦੇ ਥਣਾ, ਚਾਰੇ ਥਣ ਨਿਖੜਵੇਂ ਆ, ਪੂਰੀ ਵਿੱਥੀ ਤੇ ਆ। ਖੋਲ ਦੇ ਭਰਾ ਇਹਨੂੰ ਵੀ, ਤੋੜ ਦੇ।
ਹਾਂਜੀ
ਕੱਦ ਬੈੱਡ ਵਾਲੀ ਵੈੜ ਆ, ਕੋਈ ਛੋਟੀ ਜਿਹੀ ਨਾ ਸਮਝ ਹਨਾ ਬਾਈ।
ਹਾਂਜੀ ਹਾਂਜੀ, ਕੱਦ ਬੈੱਡ ਵਾਲੇ। ਹਾਂਜੀ।
ਹੂੰ, ਫੁੱਲ ਸੈਣਗਾ, ਸੁਨੱਖ ਪਾਉਣਾ ਜੇ ਆਪਾਂ ਕਹੀਏ ਬੈੜ ਚ ਫੁੱਲ ਆਗਾ। ਲੈ ਚੱਲ ਬਾਈ, ਤੋਰਾ ਤਾਰਾ ਬਾਈ ਕਹਿੰਦਾ ਇੱਕ ਨੰਬਰ ਆ, ਧਾਰ ਵੀ ਇੱਕ ਨੰਬਰ ਆ, ਬਾਕੀ ਦੁੱਧ ਵੀ ਚੰਗਾ ਤਿਆਰ ਆ ਥੱਲੇ। ਹੁਣ ਸਵੇਰ ਦੀਆਂ ਚੋਈਆਂ ਵਾਂ, ਸ਼ਾਮ ਤੱਕ ਚੰਗੀ ਤਰ੍ਹਾਂ ਤਿਆਰ ਹੋ ਜਾਣਾ। ਤੇ ਬਾਈ ਫਿਰ ਇਹਦਾ ਕੀ ਮੁੱਲ ਆ ਜਾਇਜ਼?
ਇਹਦਾ ਮੁੱਲ ਚਾਲੀ ਹਜ਼ਾਰ ਰੁਪਇਆ ਕਰਦੇ, ਅਠੱਤੀ ਹਜ਼ਾਰ ਦੀ ਬੈਠ ਦੇ ਦਿਆਂਗੇ।
ਲੈ ਜਮਾ ਇੱਕ ਤਰ੍ਹਾਂ ਦਾ ਆਫਰ ਹੀ ਆ ਹਨਾ।
ਆਫਰ ਹੀ ਆ ਜੀ, ਆਫਰ ਹੀ ਆ। ਹਾਂਜੀ
ਸਹੀ ਗੱਲ ਆ ਬਾਈ, ਜਮਾ ਆਫਰ ਵਾਲਾ ਕੰਮ ਹੀ ਆ ਬਾਈ ਦਾ।
ਹਾਂਜੀ
ਚਾਲੀ ਹਜ਼ਾਰ ਮੁੱਲ, ਅਠੱਤੀ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਤੇ ਬਾਈ ਜਿਹੜੀ ਆਪਾਂ ਆਹ ਵੈੜ ਦਿਖਾਈ ਸੀ ਪਹਿਲਾਂ, ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ ਜਾਂ?
ਹਾਂਜੀ। ਐਸਟੀਮੇਟ ਜੀ ਇਹ ਵੱਧਦੀ ਜਾਂਦੀ ਆ, ਰੋਜ਼ ਦੀ ਰੋਜ਼ ਵੱਧਦੀ ਜਾਂਦੀ ਆ।
ਠੀਕ ਆ, ਠੀਕ ਆ ਬਾਈ।
ਹਾਂਜੀ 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 ਹਾਂਜੀ। ਸੋਲਾਂ ਸਤਾਰਾਂ ਕਿਲੋ ਤਾਂ ਇਹਨੂੰ ਕੋਈ ਬਾਹਲਾ ਨਹੀਂ, ਬੈੱਡ ਬੁੱਡ ਬਥੇਰਾ।
ਹਾਂ ਬਾਈ, ਬੈੱਡ ਬੁੱਡ ਬਥੇਰਾ ਕਰਮ ਵਾਲੀ ਦਾ।
ਹਾਂਜੀ ਹਾਂਜੀ
ਠੀਕ ਆ ਬਾਈ। ਅੱਗੇ ਬਾਈ ਆ ਲਾਸਟ, ਇਹਦੀ ਕੀ ਡਿਟੇਲ ਆ, ਕਿਹੜਾ ਸੂਆ ਸੂੰਦੀ ਆ?
ਹਾਂਜੀ। ਇਹ ਦੂਜੇ ਸੂਏ ਵਾਸਤੇ ਗੱਭਣ ਆ ਜੀ।
ਠੀਕ ਆ, ਕਿੰਨੇ ਟਾਈਮ ਦੀ ਹੈ ਜੀ ਹੁਣ?
ਇੱਕ ਪੰਦਰਾਂ ਦਿਨ ਰਹਿ ਗਏ ਜੀ ਪੂਰੇ।
ਠੀਕ ਆ, ਪੰਦਰਾਂ ਦਿਨਾਂ ਦੀ ਕੱਚੀ ਆ ਗਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਕਿੰਨਾ ਕੁ ਰਿਕਾਰਡ ਦੱਸਿਆ ਬਾਈ ਆਪਾਂ ਨੂੰ?
ਇਹ ਪਹਿਲੇ ਸੂਏ ਜੀ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ, ਹੁਣ ਤਾਂ ਵੀਹ ਤੋਂ ਬਾਹਰ ਦੁੱਧ ਦਊਗੀ ਜੀ।
ਦੇ ਦਊਗੀ। ਬਾਕੀ ਚਮਕ ਵਾਲੀ ਆ, ਸੁਨੱਖ ਪੁਣਾ ਵੈੜ ਚ ਫੁੱਲ।
ਹਾਂਜੀ, ਨਿੱਕੀ ਗੋਡੀ ਦੀ ਹੈਗੀ ਜੀ, ਐ ਨੀ ਵੀ ਖੜ ਕੇ ਜੇ ਚੋਣੀ ਪਊਗੀ।
ਹਾਂ ਵੀਰੇ, ਸਹੀ ਗੱਲ ਆ ਭਰਾ।
ਹਾਂਜੀ।
ਤੇ ਠੰਡੀ ਸੀਲ ਕਿਵੇਂ ਆ? ਠੰਡੀ ਸੀਲ ਕਿਵੇਂ ਆ ਬਾਈ?
ਮੈਂ ਕਹਿੰਦਾ ਜੀ ਇੱਕ ਨੰਬਰ, ਇੱਕ ਨੰਬਰ ਜਮਾ, ਜਿਹੜਾ ਮਰਜ਼ੀ ਬੰਦਾ ਲੈ ਜੇ, ਲਾਂਭੇ ਵਾਲਾ ਕੰਮ ਨਹੀਂਗਾ ਜੀ।
ਠੀਕ ਆ। ਹੂੰ, ਚਮਕ
ਭਲਾਂ ਦੀ ਦੂਰੋਂ ਕੋਈ ਬੰਦਾ ਆ ਜਾਏ, ਆਨਲਾਈਨ ਮੰਗਾ ਲੇ, ਥਣਾ ਦੀ ਵੀ ਗਾਰੰਟੀ ਹੋਊ ਆਪਣੀ।
ਠੀਕ ਆ। ਲੈ ਬਾਈ ਜਮਾ ਜੈ ਦੱਸਿਆ ਬਾਈ ਨੇ। ਬਾਈ ਕਹਿੰਦਾ ਥਣਾ ਦੀ ਵੀ ਆਪਣੀ ਗਾਰੰਟੀ ਹੋਊਗੀ, ਭਾਵੇਂ ਕੋਈ ਦੂਰੋਂ ਮੰਗਾ ਲੇ ਵੀਰ।
ਹਾਂਜੀ ਹਾਂਜੀ
ਆਪਾਂ ਛੱਡਣ ਦਾ ਵੀ ਪ੍ਰਬੰਧ ਹੈਗਾ ਵੀ ਆਪਣੇ ਕੋਲੇ।
ਹਾਂਜੀ, ਛੱਡਣ ਦਾ ਵੀ ਪ੍ਰਬੰਧ ਹੈਗਾ ਜੀ।
ਠੀਕ ਆ ਬਾਈ, ਥਣ ਚੈੱਕ ਕਰਾ ਦਿੰਦਾ, ਮੁੱਠੀ ਵਾਲਾ ਥਣ ਆ।
ਹਾਂਜੀ
ਬਾਕੀ ਐਤਕੀ ਬਾਈ ਨੇ ਦੁੱਧ ਦਾ ਰਿਕਾਰਡ ਵੀ ਚੰਗਾ ਦੇਖਿਆ ਦੱਸਿਆਗਾ। ਚਾਰੇ ਥਣ ਨਿਖੜਵੇਂ ਦੇ ਪੂਰੇ ਵਿੱਥੀ ਤੇ, ਠੰਡੀ ਸੀਲ ਵੀ ਕਰਮ ਵਾਲੀ ਫੁੱਲ ਆ। ਬਲਟ ਨਾਲ ਚੈੱਕ ਕਰ ਲਓ, ਕੱਚੀ ਕੱਚੀ ਪਈ ਆ।
ਹਾਂਜੀ
ਬਾਕੀ ਹੁਣ ਬਾਈ ਕੱਚੀ ਵਾਲਾ ਮੁੱਲ ਹੋਊ ਹਨਾ।
ਹਾਂਜੀ ਹਾਂਜੀ, ਕੱਚੀ ਵਾਲਾ।
ਠੀਕ ਆ, ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ ਥਣਾ, ਮੁੱਠੀ ਵਾਲਾ ਥਣਾ, ਚਾਰੇ ਥਣ ਨਿਖੜਵੇਂ ਪੂਰੇ ਬਿੱਥੀ ਦਾ। ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਹੈ। ਕੀ ਮੁੱਲ ਆ ਬਾਈ ਫਿਰ ਜਾਇਜ਼ ਜਾਇਜ਼ ਦੇਣ?
ਮੁੱਲ ਪੈਂਹਠ ਹਜ਼ਾਰ ਕਰਦੇ, ਤਰੇਹਠ ਹਜ਼ਾਰ ਦੀ ਵੇਟ ਦੇ ਦਿਆਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਕਰਿਆ ਬਾਈ ਨੇ, ਪੈਂਹਠ ਹਜ਼ਾਰ ਰੁਪਇਆ ਮੁੱਲ ਕਰਦੇ ਆ ਬਾਈ ਕਹਿੰਦਾ ਤਰੇਹਠ ਹਜ਼ਾਰ ਦੀ ਵੈੜ ਦੇ ਦਿਆਂਗੇ ਬਾਈ।
ਹਾਂ ਹਾਂਜੀ ਹਾਂਜੀ ਹਾਂ, ਦੇ ਦਿਆਂਗੇ। ਹਾਂ ਹਾਂਜੀ ਹਾਂਜੀ।
ਠੀਕ ਆ ਬਾਈ।
ਹੂੰ।
ਨਗ ਸੀਗੇ ਬਾਈ ਕੋਲੇ ਚਾਰ, ਚਾਰ ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।